ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ ਸਿੱਧੀ ਸਲਵਾਰ ਦੀ ਕਟਿੰਗ, ਮੀਨਜ਼ ਬਿਨਾ ਬੈਲਟ ਵਾਲੀ ਸਲਵਾਰ। ਉਹਦੇ ਲਈ ਜੀ ਪਹਿਲਾਂ ਆਪਾਂ ਕਸਟਮਰ ਦੀ ਸਲਵਾਰ ਦਾ ਨਾਪ ਲਵਾਂਗੇ। ਨਾਪ ਮੇਰੇ ਕੋਲ ਲੰਬਾਈ ਦਾ ਨਾਪ ਹੈਗਾ ਜੀ, 39 ਇੰਚ ਲੰਬਾਈ ਤਿਆਰ ਹੈ ਜੀ। ਤੇ ਫਿਰ ਆਪਾਂ 39 ਇੰਚ ਦੇ ਵਿੱਚ 3 ਇੰਚ ਐਡ ਕਰਾਂਗੇ ਜੀ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਬੈਲਟ ਨਹੀਂ ਹੁੰਦੀ, ਬੈਲਟ ਤਾਂ ਫਿਰ ਬਿਨਾ ਬੈਲਟ ਵਾਲੀ ਹੁੰਦੀ ਹੈ, ਤਾਂ ਤਾਂ ਕਰਕੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ। 3 ਇੰਚ ਐਡ ਕੀਤਾ ਨੇਫੇ ਦਾ ਤੇ ਮੈਂਨੇ ਸਲਾਈਆਂ ਦਾ ਜੀ। ਤੇ ਹੁਣ ਦੇਖੋ, ਮੈਂਨੇ 42 42 ਇੰਚ ਦੇ ਦੋਨੋਂ ਸਾਈਡ ਤੇ ਨਿਸ਼ਾਨ ਲਗਾ ਲਿਆ। ਲਗਾ ਕੇ ਜੀ ਸਕੇਲ ਨਾਲ ਦੋਨੇ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਲਾਂਗੇ। ਇਹ ਹੋ ਗਈ ਜੀ ਆਪਣੇ ਕੋਲ ਲੰਬਾਈ ਗੋਡਿਆਂ ਦੀ ਜੀ। ਫਿਰ ਅੱਗੇ ਆਪਾਂ ਗੋਡੇ ਦਾ ਨਾਪ ਲਵਾਂਗੇ ਜੀ ਕਿ ਕਿੰਨਾ ਚੌੜਾ ਗੋਡਾ ਪਾਇਆ ਹੋਇਆ ਕਸਟਮਰ ਦੇ। ਇਹ ਤੁਹਾਨੂੰ ਤਾਂ ਦੱਸ ਰਹੀ ਹਾਂ, ਨਾਲ ਨਾਲ ਤੁਸੀਂ ਨਾਪ ਲੈਣਾ ਵੀ ਤੁਹਾਨੂੰ ਪਤਾ ਲੱਗ ਜੂਗਾ ਜੀ। ਤੇ ਦੇਖੋ ਜੀ, 12.5 ਗੋਡਾ ਸੀ ਤਾਂ ਮੈਂਨੇ 1 ਇੰਚ ਵਿੱਚ ਸਲਾਈਆਂ ਦਾ ਐਡ ਕਰਕੇ 13.5 13 ਇੰਚ ਤੇ ਮੈਂਨੇ ਜਿਵੇਂ ਨਿਸ਼ਾਨ ਲਗਾ ਲਿਆ ਜੀ। ਇਹਨਾਂ ਨਿਸ਼ਾਨਾਂ ਨੂੰ ਸਕੇਲ ਦੀ ਹੈਲਪ ਮਦਦ ਨਾਲ ਆਪਾਂ ਮਿਲਾ ਲਾਂਗੇ। ਮਿਲਾ ਕੇ ਜੀ ਦੇਖੋ, ਆਪਾਂ ਹੁਣ ਇਹ ਨਿਸ਼ਾਨ ਹੈ ਜਿਹੜੇ ਮਿਲਾ ਲਏ। ਫਿਰ ਆਪਾਂ ਹੁਣ ਇਹਨਾਂ ਦੀ ਅੱਗੇ ਕਰਦੇ ਹਾਂ ਜੀ ਕਟਿੰਗ। ਪਹਿਲਾਂ ਆਪਾਂ ਲੰਬਾਈ ਦੀ ਕਟਿੰਗ ਕਰਾਂਗੇ ਕਿ ਜਿਹੜੀ ਆਪਾਂ ਗੋਡਿਆਂ ਦੀ ਲੰਬਾਈ ਲਿੱਤੀ ਸੀਗੀ। ਗੋਡਿਆਂ ਦੀ ਲੰਬਾਈ ਦੀ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਇਹ ਗੋਡਿਆਂ ਦੀ ਚੌੜਾਈ ਦੀ ਕਟਿੰਗ ਜੀ। ਤੇ ਗੋਡਿਆਂ ਦੀ ਚੌੜਾਈ ਦੀ ਜਦੋਂ ਤੱਕ ਕਟਿੰਗ ਹੋ ਰਹੀ ਹੈ ਜੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਕੁਛ ਨਾ ਸਮਝ ਦੇ ਵਿੱਚ ਆਵੇ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਬਾਕੀ ਮੇਰੀ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ ਜੀ ਤੁਹਾਨੂੰ, ਉਹ ਵੀ ਮੈਨੂੰ ਤੁਸੀਂ ਰਿਵਿਊ ਜ਼ਰੂਰ ਦਿਓ ਜੀ, ਮੈਨੂੰ ਵੀ ਵਧੀਆ ਲੱਗੂਗਾ ਕਿ ਇੱਦਾਂ ਦੀ ਤੁਹਾਨੂੰ ਲੱਗ ਰਹੀ ਹੈ ਜੀ। ਫਿਰ ਅੱਗੇ ਜੀ ਦੇਖੋ, ਆਪਾਂ ਵਿਛਾਵਾਂਗੇ ਜੀ ਕੁੰਦੇ। ਕੁੰਦੇ ਵੀ ਇਸੇ ਤਰ੍ਹਾਂ ਜੀ ਕੱਪੜੇ ਨੂੰ ਫੋਲਡ ਕਰਕੇ ਕੱਟੇ ਜਾਣਗੇ ਸਿੱਧੀ ਸਲਵਾਰ ਦੇ। ਡਬਲ ਫੋਲਡ ਦੂਸਰਾ ਲੋਟ ਨਹੀਂ ਕਰਨਾ ਹੈਗਾ ਜੀ, ਮੁੜ ਕੇ ਆਪਾਂ ਇਸੇ ਤਰ੍ਹਾਂ ਹੀ ਸਿੰਪਲ ਫੋਲਡ ਕਰਨਾ ਕਰਕੇ ਤੇ ਜੀ ਆਪਾਂ ਫੋਲਡ ਕਰਕੇ ਆਪਾਂ ਕੱਪੜੇ ਨੂੰ ਜਮਾ ਸੈੱਟ ਕਰਕੇ ਵਿਛਾਵਾਂਗੇ, ਕੰਨੀ ਨਾਲ ਕੰਨੀ ਮਿਲ ਜੇ, ਕੱਪੜਾ ਇੱਧਰ ਉੱਧਰ ਨਾ ਹੋਵੇ ਜੀ। ਜੇ ਇੱਧਰ ਉੱਧਰ ਹੋਊਗਾ ਤਾਂ ਆਪਾਂ ਨੂੰ ਦਿੱਕਤ ਆ ਸਕਦੀ ਹੈ, ਕਿਉਂਕਿ ਘੱਟ ਵੱਧ ਸਕਦਾ ਜੀ। ਆਪਾਂ ਘਟਾਉਣਾ ਵਧਾਉਣਾ ਨਹੀਂ ਹੈਗਾ, ਇੱਕੋ ਜਿਹਾ ਰੱਖਿਓ ਜੀ। ਉਸੇ ਤਰ੍ਹਾਂ ਜਿਵੇਂ ਆਪਾਂ ਗੋਡਿਆਂ ਦੀ ਲੰਬਾਈ ਲਾਈ ਸੀ ਜੀ 42 ਇੰਚ, ਤੇ ਇੱਥੇ ਵੀ ਆਪਾਂ ਕੁੰਦਿਆਂ ਦੀ ਜਿਹੜੀ ਲੰਬਾਈ ਉਹ ਵੀ ਆਪਾਂ 42 ਇੰਚ ਲਵਾਂਗੇ ਜੀ। ਦੋਨੋਂ ਸਾਈਡਾਂ ਤੇ ਮੈਂਨੇ ਨਿਸ਼ਾਨ ਲਗਾ ਲਏ ਜੀ ਇੱਕ ਵਾਰੀ 42 42 ਇੰਚ ਤੇ। ਹੁਣ ਅੱਗੇ ਆਪਾਂ ਲਵਾਂਗੇ ਜੀ ਮੂਹਰੀ ਦਾ। ਮੂਹਰੀ ਤੁਹਾਡੀ ਕਿੰਨੀ ਹੈ ਜੀ, ਉਸ ਦੇ ਅਕੋਰਡਿੰਗ ਤੁਸੀਂ 1 ਇੰਚ ਐਕਸਟਰਾ ਆਪਾਂ ਰੱਖ ਕੇ ਨਿਸ਼ਾਨ ਲਗਾ ਸਕਦੇ ਹਾਂ। ਜਿਵੇਂ ਮੈਂ ਰੱਖਿਆ ਜੀ 1.5 ਇੰਚ, 1.5 ਇੰਚ ਇੱਥੋਂ ਰੱਖ ਕੇ ਜੀ ਅੱਗੇ ਆਪਾਂ ਲਵਾਂਗੇ ਝੋਲੀ ਦਾ ਮੈਜਰਮੈਂਟ। ਝੋਲੀ ਆਪਣੇ ਕੋਲੇ ਤਿਆਰ ਜੀ, ਦੇਖੋ ਮੈਂ ਝੋਲੀ ਨਾਪ ਰਹੀ ਹਾਂ। ਝੋਲੀ ਮੇਰੇ ਕੋਲ ਤਿਆਰ ਹੈਗੀ ਹੈ ਜੀ ਕਸਟਮਰ ਦੀ 14 ਇੰਚ। 14 ਇੰਚ ਦੇ ਵਿੱਚ 3 ਇੰਚ ਹੀ ਇਹਦੇ ਵਿੱਚ ਐਡ ਕਰਾਂਗੇ ਆਪਾਂ। ਉਧਰਲੀ ਸਾਈਡ ਤੇ ਤੁਹਾਨੂੰ ਨਹੀਂ ਪਤਾ ਲੱਗਣਾ, ਇੱਕ ਵਾਰੀ ਮੈਂ ਸਿੰਗਲ ਕੁੰਦੇ ਦੀ ਕਟਿੰਗ ਕਰੂੰਗੀ। ਤੇ 17 ਇੰਚ ਹੁੰਦਾ ਜੀ, 14 ਇੰਚ ਝੋਲੀ ਹੈ ਤਾਂ 3 ਇੰਚ ਐਡ ਕਰਕੇ 17 ਇੰਚ, ਤੇ ਥੋੜਾ ਜਿਹਾ ਕਾਟ ਵਾਸਤੇ ਹੋਰ ਐਕਸਟਰਾ ਲਵਾਂਗੀ ਜੀ, ਮਤਲਬ ਕਿ 1.5 ਇੰਚ ਹੋਰ ਐਕਸਟਰਾ ਲੈਤਾ ਜੀ ਮੈਂਨੇ। 18.5 ਤੇ ਨਿਸ਼ਾਨ ਲਗਾ ਕੇ ਜੀ ਫਿਰ ਇੱਕ ਨਿਸ਼ਾਨ ਮੈਂਨੇ 17 ਤੇ ਲਗਾਇਆ ਤੇ ਆਪਸ ਦੇ ਵਿੱਚ ਇਹਨਾਂ ਨੂੰ ਦੋਨੇ ਜਿਹੜੇ ਆਪਾਂ ਰੇਬ ਨਿਸ਼ਾਨ ਲੱਗੇ ਸੀ ਜੀ ਆਹਮਣੋ ਸਾਹਮਣੇ, ਇਹਨਾਂ ਨੂੰ ਮੈਂਨੇ ਮਿਲਾਤੇ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਧਿਆਨ ਰੱਖਿਓ ਜੀ, ਇਹ ਇੱਕ ਵਾਰੀ ਇੱਕ ਕੁੰਦਾ ਕੱਟਿਆ ਗਿਆ, ਇੱਕ ਕੁੰਦੇ ਦਾ ਨਿਸ਼ਾਨ ਲੱਗਿਆ, ਦੂਜੇ ਕੁੰਦੇ ਦਾ ਨਿਸ਼ਾਨ ਵੀ ਤੁਸੀਂ ਇਸੇ ਤਰ੍ਹਾਂ ਹੀ ਲਗਾਉਣਾ, ਪਰ ਇਹ ਲਗਾਉਣਾ ਆਪੋਜ਼ਿਟ ਹੈ ਜੀ।
ਜਿੱਧਰ ਮੈਂਨੇ ਲੰਬਾਈ ਦਾ ਨਿਸ਼ਾਨ ਲਗਾਇਆ, ਉਹਦੇ ਸਾਹਮਣੇ ਵਾਲੀ ਸਾਈਡ ਜੀ ਤੁਸੀਂ ਲਗਾਉਣਾ ਲੰਬਾਈ ਦਾ ਨਿਸ਼ਾਨ। ਜਿੱਧਰ ਝੋਲੀ ਦਾ ਲਗਾਇਆ ਜੀ, ਉਧਰ ਦੂਸਰੀ ਸਾਈਡ ਜੀ ਉਹਦੇ ਅੱਗੇ ਜਾ ਕੇ ਤੇ ਤੁਸੀਂ ਲਗਾਉਣਾ ਝੋਲੀ ਦਾ ਨਿਸ਼ਾਨ। ਉਸੇ ਸੇਮ ਡਾਇਰੈਕਸ਼ਨ ਦੇ ਵਿੱਚ ਝੋਲੀ ਦਾ ਨਿਸ਼ਾਨ ਨਹੀਂ ਆਉਣਾ ਹੈਗਾ ਜੀ। ਸੋ ਇਸੇ ਕਰਕੇ ਜੀ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਕੁੰਦਾ ਕੱਟ ਕੇ ਕਿ ਹੈ ਨਾ, ਇੱਕ ਕੁੰਦੇ ਦੀ ਕਟਿੰਗ ਕਰਕੇ ਜੀ ਫਿਰ ਤੁਸੀਂ ਆਪਾਂ ਇਹਨੂੰ ਕੁੰਦੇ ਨੂੰ ਇਹ ਕੁੰਦਿਆਂ ਨੂੰ ਆਪਾਂ ਦੂਸਰੇ ਕੁੰਦੇ ਦੇ ਉੱਪਰ ਵਿਛਾਵਾਂਗੇ ਜੀ, ਤਾਂ ਕਿ ਤੁਸੀਂ ਵੀ ਨਾ ਉਲਝੋ, ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਲੱਗ ਸਕੇ ਕਿ ਆਪਾਂ ਕਿਵੇਂ ਕਟਿੰਗ ਕਰਨੀ ਆ। ਹੁਣ ਦੇਖੋ ਜੀ, ਮੈਂਨੇ ਕੁੰਦਿਆਂ ਨੂੰ ਪਹਿਲੇ ਕੁੰਦਿਆਂ ਨੂੰ ਦੂਸਰੇ ਕੁੰਦਿਆਂ ਦੇ ਉੱਪਰ ਚੰਗੀ ਤਰ੍ਹਾਂ ਵਿਛਾ ਲਿਆ ਜੀ। ਹੁਣ ਉਵੇਂ ਜੀ ਕਰਨਾਲ ਨਾਲ ਆਪਾਂ ਇਹਦੀ ਕਟਿੰਗ ਜਿਹੜੀ ਕਰ ਦਾਂਗੇ। ਕਟਿੰਗ ਕਰਕੇ ਜਿਹੜਾ ਜੀ ਝੋਲੀ ਕੋਲੋਂ ਮੈਂਨੇ ਨਿਸ਼ਾਨ ਲਗਾਇਆ ਸੀਗਾ, ਜਿਹੜਾ ਐਕਸਟਰਾ ਲੈਤਾ ਸੀ ਉਹ ਕੱਟਤਾ ਜੀ। ਤੇ ਇਧਰੋਂ ਸਾਂਝੇ ਪਾਸੇ ਝੋਲੀ ਵਾਲੇ ਪਾਸੇ ਆਪਣੀ ਚਿੜੀ ਆ ਜੂਗੀ ਜੀ। ਚਿੜੀ ਕਰਕੇ ਆਪਾਂ ਥੋੜ੍ਹਾ ਜਿਹਾ ਕੱਟਿਆ ਤੇ ਦੂਸਰੇ ਪਾਸੇ ਵੀ ਜੀ ਕੱਪੜਾ ਸਾਂਝਾ ਜੀ, ਇਹਦੀ ਵੀ ਆਪਾਂ ਕਟਿੰਗ ਹੈ ਜਿਹੜੀ ਕਰ ਲਾਂਗੇ, ਕਿਉਂਕਿ ਇੱਧਰਲੀ ਸਾਈਡ ਆਪਣੇ ਨਾਲ ਆਉਣਗੇ ਜੀ ਗੋਡੇ। ਗੋਡਿਆਂ ਨੂੰ ਅਟੈਚ ਕਰਨ ਲਈ ਆਪਾਂ ਨੂੰ ਕੱਟਣਾ ਜ਼ਰੂਰੀ ਹੈ ਸਾਂਝੇ ਕੱਪੜੇ ਨੂੰ। ਸੋ ਇਹਦੇ ਲਈ ਆਪਾਂ ਕੱਟ ਲਿਆ ਜੀ। ਤੇ ਅੱਗੇ ਜੀ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੱਥੇ ਕਿਵੇਂ ਗੋਡੇ ਆਉਣਗੇ ਜੀ। ਹੁਣ ਦੇਖੋ ਜੀ, ਮੈਂਨੇ ਕੁੰਦਿਆਂ ਨੂੰ ਸਿੱਧਾ ਕਰ ਲਿਆ ਕੱਟ ਕੇ ਤੇ ਇੱਥੇ ਹੁਣ ਲਗਾ ਰਹੀ ਹਾਂ ਜੀ ਮੈਂ ਗੋਡੇ। ਸੋ ਇਸੇ ਤਰ੍ਹਾਂ ਆਪਣੀ ਹੈ ਜੀ ਸਿੱਧੀ ਸਲਵਾਰ ਦੀ ਜਿਹੜੀ ਕਟਾਈ ਹੈ ਜੀ ਹੋ ਚੁੱਕੀ ਹੈ। ਜਿਹੜਾ ਆਪਣੇ ਕੋਲ ਕੱਪੜਾ ਬਚਿਆ ਜੀ, ਉਹਦੇ ਵਿੱਚੋਂ ਆਪਾਂ ਮੂਹਰੀਆਂ ਵਾਸਤੇ ਕੱਪੜਾ ਵਰਤਾਂਗੇ। ਤੇ ਦੇਖੋ ਜੀ, ਆਹ ਦੇਖੋ ਜੀ, ਮੈਂਨੇ ਹੁਣ ਲਗਾਤਾ ਜੀ। ਇਸ ਤਰ੍ਹਾਂ ਆਪਣੀ ਹੋ ਗਈ ਜੀ ਸਲਵਾਰ ਦੀ, simple salwar di cutting. ਸੋ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਜ਼ਰੂਰ ਕਰਿਓ ਜੀ, ਮੈਨੂੰ ਜ਼ਰੂਰ ਦੱਸਿਓ ਜੀ।